ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਆ, ਕੀ ਨਾਮ ਹੈ ਪਿੰਡ ਦਾ ਜਿੱਥੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਆ?
ਅੱਜ ਦੀ ਮੀਟਿੰਗ ਜਿਹੜੀ ਆ ਪਿੰਡ ਸੁੰਨਣਵਾਲ, ਜ਼ਿਲ੍ਹਾ ਕਪੂਰਥਲਾ ਵਿੱਚ ਕਾਲਾ ਸੰਘਿਆਂ ਡਰੇਨ ਨੂੰ ਲੈ ਕੇ ਰੱਖੀ ਗਈ ਹੈ, ਕਿਉਂਕਿ ਕਾਲਾ ਸੰਘਿਆਂ ਡਰੇਨ ਜਿਹੜੀ ਆ ਉਹ ਬਹੁਤ ਗੰਦੀ ਹੋ ਚੁੱਕੀ ਹੈ। ਇਹਦੇ ਤੇ ਬਹੁਤ ਦੇਰ ਤੋਂ ਜਿਹੜੇ ਆ ਸੰਘਰਸ਼ ਚੱਲਦਾ ਆ ਰਿਹਾ, ਪਰ ਪਿਛਲੇ ਕੁਝ ਸਮੇਂ ਤੋਂ ਇਹ ਖੜੋਤ ਆ ਗਈ ਸੀਗੀ। ਹੁਣ ਇੱਕ ਤਾਂ ਇਲੈਕਸ਼ਨ ਸਿਰ ਤੇ ਆ ਗਈ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਜਵਾਬਦੇਹ ਕਰਨਾ ਤਾਂ ਔਰ ਜਿਹੜੀ ਸਾਨੂੰ ਘਾਟ ਮਹਿਸੂਸ ਹੁੰਦੀ ਸੀ ਕਿ ਜਥੇਬੰਦਕ ਢਾਂਚੇ ਤੋਂ ਬਗੈਰ ਕੰਮ ਹੋ ਰਿਹਾ ਸੀ ਪਹਿਲਾਂ, ਔਰ ਹੁਣ ਅਸੀਂ ਇਹਨੂੰ ਸੋਲਿਡ ਤਰੀਕੇ ਦੇ ਨਾਲ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਕਪੂਰਥਲੇ ਦੀਆਂ ਕਿਸਾਨ ਜਥੇਬੰਦੀਆਂ ਔਰ ਬੁੱਧੀਜੀਵੀ ਆ, ਵਾਤਾਵਰਨ ਪ੍ਰੇਮੀ ਆ ਔਰ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਨਾਲ ਲੈ ਕੇ ਅਸੀਂ ਹੁਣ ਨਵੀਂ ਇੱਕ ਡਰੇਨ ਐਕਸ਼ਨ ਕਮੇਟੀ ਬਣਾਈ ਹੈ। ਔਰ ਸਾਨੂੰ ਬਹੁਤ ਆਸ ਆ ਕਿ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ, ਬੜੇ ਸੋਲਿਡ ਤਰੀਕੇ ਦੇ ਨਾਲ ਹੁਣ ਡਰੇਨ ਦਾ ਜਿਹੜਾ ਮਸਲਾ ਚੁੱਕਣ ਜਾ ਰਹੇ ਹਾਂ। ਔਰ ਸਥਾਨਕ ਲੋਕਾਂ ਨੂੰ ਜਿਹੜਾ ਉਹ ਬੇ- ਬੇਸ਼ੱਕ ਸਥਾਨਕ ਲੋਕ ਵੱਖ-ਵੱਖ ਵਰਗਾਂ ਦੇ ਨਾਲ ਜੁੜੇ ਹੋਏ ਆ, ਪਰ ਅਸੀਂ ਵਾਸਤਾ ਲੈ ਕੇ, ਪਾਣੀਆਂ ਦਾ ਵਾਸਤਾ ਲੈ ਕੇ, ਕਿ ਉਹ ਪੰਜਾਬ ਜਿਹੜਾ ਪੰਜ ਪਾਣੀਆਂ ਦੇ ਨਾਂ ਤੇ ਜਿੰਦਾ ਆ, ਇਹਦਾ ਨਾਂ ਹੀ ਪੰਜ ਆਬ, ਮਤਲਬ ਪੰਜਾਬ ਪਾਣੀਆਂ ਦੇ ਨਾਂ ਤੇ ਪਿਆ ਸੀ। ਜੇ ਹੁਣ ਇਹ ਆਪਣਾ ਪੰਜਾਬ ਨਾ ਬਚਾ ਸਕੇ, ਆਪਣੀ ਪਾਣੀ ਨਾ ਬਚਾ ਸਕੇ, ਤਾਂ ਸਾਡੀ ਇਸ ਵੇਲੇ ਦੀ ਜਿਹੜੀ ਜਨਰੇਸ਼ਨ ਆ ਉਹ ਅਗਲੀ ਜਨਰੇਸ਼ਨ ਨੂੰ ਕੋਈ ਜਵਾਬ ਨਹੀਂ ਦੇ ਸਕਦੀ। ਅ, ਅਸੀਂ ਉਹਨਾਂ ਲਾਹਨਤਾਂ ਤੋਂ ਬਚਣ ਲਈ ਇਸ ਡਰੇਨ ਦੇ ਹੱਲ ਲਈ ਆਹ ਜਿਹੜਾ ਇਹ ਕਦਮ ਚੱਕਿਆ।
ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸਰ ਜਿੱਦਾਂ ਐਸੇ ਮਾੜਾ ਡਰੇਨ ਦਾ ਮਕਸਦ ਸਰ ਮ- ਕੰਮ ਜਿਹੜਾ ਰੁਕਿਆ ਪਿਆ ਨੂੰ?
ਹਾਂਜੀ।
ਸਰ, ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਡਰੇਨ ਦਾ ਸਰ ਜਿੱਦਾਂ ਕੰਮ ਚੱਲਦਾ ਰੁਕ ਗਿਆ, ਹੋਇਆ ਨਹੀਂ ਕੰਪਲੀਟ ਅਜੇ ਤੱਕ?
ਅ, ਡਰੇਨ ਦਾ ਤੇ ਦੋ ਹਜ਼ਾਰ ਅੱਠ ਦਸ ਤੋਂ ਜਿਹੜਾ ਇਹ ਮੁੱਦਾ ਚੱਕਿਆ ਹੋਇਆ, ਵੱਖ-ਵੱਖ ਅ, ਲੋਕਾਂ ਵੱਲੋਂ ਚੱਕਿਆ ਗਿਆ। ਪਹਿਲਾਂ ਸਭ ਤੋਂ ਪਹਿਲਾਂ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ ਚੱਕਿਆ ਸੀਗਾ, ਤੇ ਫਿਰ ਉਹ ਅ, ਜਦੋਂ ਰਾਜ ਸਭਾ ਮੈਂਬਰ ਬਣ ਗਏ ਆ ਤੇ ਉਹ ਡਰੇਨ ਦੇ ਲੋਕਾਂ ਨੂੰ, ਅ, ਪਿੰਡਾਂ ਨੂੰ ਲੋਕਾਂ ਨੂੰ ਇਤਰਾਜ਼ ਹੋਇਆ ਕਿ ਲੋਕਾਂ ਨੂੰ ਐਂ ਲੱਗਿਆ ਵੀ ਜਿੱਦਾਂ ਅਸੀਂ ਲੁੱਟੇ ਗਏ ਹੋਵਾਂਗੇ। ਅਸੀਂ ਬਹੁਤ ਜੱਦੋ-ਜਹਿਦ ਕੀਤੀ ਆ, ਸਾਡੀ ਡਰੇਨ ਦਾ ਮਸਲਾ ਹੱਲ ਨਹੀਂ ਹੋਇਆ। ਫਿਰ ਅਸੀਂ ਬੀਕੇਯੂ ਡਕੌਂਦਾ ਵੱਲੋਂ ਡਰੇਨ ਐਕਸ਼ਨ ਕਮੇਟੀ ਬਣਾ ਕੇ ਇਹਦੇ ਤੇ ਲਗਭਗ ਹੁਣ ਤਿੰਨ ਕੁ ਸਾਲ ਤੋਂ ਕੰਮ ਕਰ ਰਹੇ ਹਾਂ ਔਰ ਵੱਡੇ ਐਕਸ਼ਨ ਵੀ ਦੇ ਚੁੱਕੇ ਹਾਂ। ਤੇ ਫਿਰ ਹੁਣ ਸਾਨੂੰ ਐਂ ਲੱਗਦਾ ਕਿ ਸੰਯੁਕਤ ਮੋਰਚਾ ਜਿਹੜਾ ਇਹਦੇ ਵਿੱਚ ਜ਼ਿਆਦਾ ਕਾਮਯਾਬ ਰਹੂਗਾ।
ਸਰ, ਇਸ ਡਰੇਨ ਪਿੰਡ ਜਿਹੜੀ ਨਹਿਰ ਹੈ ਸਰ, ਇਸ ਨੂੰ ਕਿੰਨੇ ਪਿੰਡ ਲੱਗਦੇ ਨੇ ਨਾਲ?
ਪੰਤਾਲੀ ਪਿੰਡਾਂ ਨੂੰ ਲੱਗਦੀ ਇਹੋ ਨਹਿਰ, ਦੋ ਜ਼ਿਲ੍ਹੇ ਪ੍ਰਭਾਵਿਤ ਹੁੰਦੇ ਆ, ਪਰ ਜੇ ਇਹਦਾ ਪਾਣੀ ਕਹੀਏ ਤਾਂ ਇਹਦਾ ਰਾਜਸਥਾਨ ਤੱਕ ਵੀ ਪ੍ਰਭਾਵਿਤ ਕਰਦਾ।
ਸਰ, ਕੀ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਆ ਸਾਡੀ ਪ੍ਰਸ਼ਾਸਨ ਤੋਂ ਉਹੀ ਮੰਗ ਹੈ ਕਿ ਜਿਹੜਾ ਲੋਕਾਂ ਦੇ ਬਜਟ ਦਾ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ, ਸੰਸਾ ਬਜਟ ਆ ਪੰਜਾਬ ਸਰਕਾਰ ਦਾ, ਉਹਨੂੰ ਐਵੇਂ ਅਜ਼ਾਈ ਨਾ ਗਵਾਇਆ ਜਾਵੇ। ਇਹਦੀ ਲੇਪਾ ਪੁੱਚੀ ਕਰਕੇ ਇਹਨੂੰ ਗੈਰ ਕੁਦਰਤੀ ਨਾ ਕੀਤਾ ਜਾਵੇ। ਇਹ ਕੁਦਰਤੀ ਡਰੇਨ ਆ, ਇਹਨੂੰ ਕੁਦਰਤੀ ਰਹਿਣ ਦਿੱਤਾ ਜਾਵੇ। ਔਰ ਇਹਨੂੰ ਸਾਡੀ ਇੱਕੋ ਇੱਕ ਮੰਗ ਆ ਕਿ ਇਹਦੇ ਵਿੱਚ ਜਿਹੜਾ ਕੈਮੀਕਲ ਦਾ ਪਾਣੀ ਆ ਉਹ ਨਾ ਸੁੱਟਿਆ ਜਾਵੇ, ਇਹਦਾ ਪਾਣੀ ਸਾਫ਼ ਸੁਥਰਾ ਦਿੱਤਾ ਜਾਵੇ। ਬਸ ਇਹੀ ਮੰਗ ਹੈ ਜੀ।
ਠੀਕ ਹੈ ਸਰ, ਸ਼ੁਕਰੀਆ ਸਰ।
ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ।
ਸਰ, ਅੱਜ ਦੀ ਜਿਹੜੀ ਅੱਜ ਦੀ ਤੁਹਾਡੀ ਮੀਟਿੰਗ ਰੱਖੀ ਗਈ ਆ, ਕਿਹੜੇ ਪਿੰਡ ਰੱਖੀ ਗਈ ਆ, ਕੀ ਨਾਂ ਪਿੰਡ ਦਾ ਤੇ ਮੀਟਿੰਗ ਦਾ ਕੀ ਮਕਸਦ ਹੈ?
ਅੱਜ ਜੀ ਕਾਲਾ ਸੰਘਿਆਂ ਦੇ ਨਜ਼ਦੀਕ ਪਿੰਡ ਸੁੰਨਣ ਵਿਖੇ ਮੀਟਿੰਗ ਰੱਖੀ ਗਈ ਹੈ। ਜਿਹੜਾ ਉੱਨੀ ਸੌ ਛਿਆਨਵੇਂ ਤੋਂ ਜਿਹੜਾ ਇਹ ਮੋਰਚਾ ਚੱਲ ਰਿਹਾ ਸੀਗਾ, ਆਪਣੀ ਕਾਲਾ ਸੰਘਿਆਂ ਡਰੇਨ ਦਾ ਮਸਲਾ ਚੱਲ ਰਿਹਾ ਸੀ, ਜਿਹੜਾ ਪੋਲਿਊਟ ਜਿਹੜਾ ਪਾਣੀ ਹੈਗਾ, ਪੋਲਿਊਸ਼ਨ ਪਾਣੀ ਹੈਗਾ, ਉਹਦੇ ਨਾਲ ਆਪਣੀ ਵੇਈਂ ਦੇ ਜਿਹੜਾ ਹੈਗਾ ਕਾਲਾ ਸੰਘਿਆਂ ਡਰੇਨ ਦੇ ਨੇੜਲੇ ਜਿਹੜੇ ਪਿੰਡ ਹੈਗੇ ਆ, ਉਹਨਾਂ 'ਚ ਬਹੁਤ ਵੱਡੇ ਪੱਧਰ 'ਤੇ ਤੇ ਬਹੁਤ ਹੀ ਭਿਅੰਕਰ ਬਿਮਾਰੀਆਂ, ਜਿੱਦਾਂ ਕੈਂਸਰ ਹੋ ਗਿਆ, ਚਮੜੀ ਦੇ ਰੋਗ ਹੋ ਗਏ, ਅੱਖਾਂ ਦਾ ਰੋਗ ਹੋ ਗਿਆ, ਬਹੁਤ ਸਾਰੇ ਇਸ ਤਰ੍ਹਾਂ ਦੇ ਰੋਗ ਜਿਹੜੇ ਪੈਦਾ ਹੋ ਰਹੇ ਆ ਅਤੇ ਬਹੁਤ ਸਾਰੀਆਂ ਮੌਤਾਂ ਵੀ ਕੈਂਸਰ ਨਾਲ ਹੋ ਚੁੱਕੀਆਂ। ਉਸ ਸੰਬੰਧੀ ਜਿਹੜੀ ਅੱਜ ਮੀਟਿੰਗ ਰੱਖੀ ਗਈ ਸੀ ਕਿ ਇਸ ਸੰਘਰਸ਼ ਨੂੰ ਨਵੀਂ ਰੂਪ ਰੇਖਾ ਦਿੱਤੀ ਜਾਵੇ। ਜਿਹੜਾ ਸੀਗਾ ਵੱਖ-ਵੱਖ ਕਿਸਾਨ ਜਥੇਬੰਦੀਆਂ, ਵਾਤਾਵਰਨ ਪ੍ਰੇਮੀ ਜਿਹੜੇ ਹੈਗੇ ਆ, ਔਰਗਨਾਈਜੇਸ਼ਨਾਂ ਸਾਰੀਆਂ ਅੱਜ ਪਹੁੰਚੀਆਂ ਨੇ ਵੱਡੇ ਪੱਧਰ 'ਤੇ, ਕਿਉਂਕਿ ਉੱਨੀ ਸੌ ਛਿਆਨਵੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਕਦੇ ਵੀ ਇੰਨੇ ਵੱਡੇ ਪੱਧਰ 'ਤੇ ਜਥੇਬੰਦੀਆਂ ਇੱਥੇ ਨਹੀਂ ਪਹੁੰਚੀਆਂ। ਸੋ ਇਹ ਸਾਰੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਉਹ ਵੀ ਵਧਾਈ ਦੇ ਪਾਤਰ ਨੇ, ਜਿਹੜੇ ਅੱਜ ਪਹੁੰਚੇ ਨੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਅਤੇ ਅਗਲੇ ਦਿਨਾਂ 'ਚ ਜਿਹੜੇ ਵੀ ਇਹ ਪ੍ਰੋਗਰਾਮ ਹੋਣਗੇ, ਉਸ ਹਿਸਾਬ ਨਾਲ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਅੱਜ ਦੀ ਮੀਟਿੰਗ 'ਚ ਡਰੇਨ ਦੇ ਸੰਬੰਧ ਸਰ ਕੀ ਫੈਸਲਾ ਕੀਤਾ ਗਿਆ?
ਦੇਖੋ, ਉਹਦੇ ਵਿੱਚ ਹਜੇ ਸਿਰਫ ਇੱਕ ਐਕਸ਼ਨ ਕਮੇਟੀ ਬਣਾਈ ਗਈ ਆ। ਜਿੱਦਾਂ ਜਿੱਦਾਂ ਹੋਰ ਜ ਜਥੇਬੰਦੀਆਂ ਸਹਿਯੋਗ ਦੇਣਗੀਆਂ, ਅਗਲੀ ਜਿਹੜੀ ਮੀਟਿੰਗ ਆ ਉਹ ਸ਼ਾਇਦ ਪਰਸੋਂ ਹੀ ਰੱਖੀ ਗਈ ਆ, ਉਹ ਤੁਹਾਨੂੰ ਉਹਦੇ ਬਾਰੇ ਜਿਹੜੇ ਆਗੂ ਸਾਹਿਬਾਨ ਉਹ ਆਪਣੇ ਕਲੀਅਰ ਕਰ ਦੇਣਗੇ।
ਸਰ, ਜਿੱਦਾਂ।